ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਵਿਆਹ ਤੋਂ ਬਾਅਦ ਮੇਰੀ ਪਹਿਲੀ ਸਵੇਰ ਸੀ ਤੇ ਸਾਰੀ ਰਾਤ ਆਪਣੇ ਘਰ ਵਾਲੇ ਨਾਲ ਬਿਤਾਉਣ ਤੋਂ ਬਾਅਦ ਮੈਨੂੰ ਬਹੁਤ ਨੀਂਦ ਆਉਂਦੀ ਸੀ। ਮੈਨੂੰ ਬਾਥਰੂਮ ਵਿੱਚ ਪਾਣੀ ਦੀਆਂ ਆਵਾਜ਼ਾਂ ਆਉਂਦੀਆਂ ਸੀ। ਸ਼ਾਇਦ ਮੇਰਾ ਘਰ ਵਾਲਾ ਨਹਾ ਰਿਹਾ ਸੀ। ਮੈਂ ਬੈੱਡ ਨਾਲ ਢੋਅ ਲਾ ਕੇ ਬੈਠੀ ਸੀ। ਉਦੋਂ ਹੀ ਮੇਰੀ ਨਜ਼ਰ ਬਾਥਰੂਮ ਦੇ ਲਾਗੇ ਪਏ ਪ੍ਰੈਸਿੰਗ ਟੇਬਲ ਤੇ ਮੋਬਾਈਲ ਫੋਨ ਤੇ ਪਈ। ਸ਼ਾਇਦ ਉਹ ਕਿਸੇ ਨਾਲ ਗੱਲ ਕਰਦਾ ਕਰਦਾ ਫੋਨ ਏਦਾਂ ਹੀ ਛੱਡ ਕੇ ਨਹਾਉਣ ਚਲਾ ਗਿਆ ਸੀ। ਪਤਾ ਨਹੀਂ ਕਿਉਂ ਮੈਂ ਉਹਦਾ ਮੋਬਾਈਲ ਚੁੱਕ ਲਿਆ। ਮੇਰੇ ਦਿਲ ਵਿੱਚ ਕੋਈ ਸ਼ੱਕ ਨਹੀਂ ਸੀ। ਜਿੰਨਾ ਪਿਆਰ ਉਹਨੇ ਮੈਨੂੰ ਦਿੱਤਾ ਸੀ, ਉਸ ਤੋਂ ਬਾਅਦ ਪਿਆਰ ਦਾ ਕੋਈ ਸ਼ੱਕ ਹੀ ਨਹੀਂ ਸੀ। ਮੈਂ ਫੋਨ ਤੇ ਮੈਸੇਜ ਪੜ੍ਹਨੇ ਸ਼ੁਰੂ ਕਰ ਦਿੱਤੇ। ਮੈਂ ਮੈਸੇਜ ਪੜ੍ਹੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਸੁਹਾਗਰਾਤ ਦੀ ਸਾਰੀ ਰਾਤ ਆਪਣੇ ਘਰ ਵਾਲੇ ਦੇ ਪਿਆਰ ਨੂੰ ਮੈਂ ਮਸਾਂ ਹੀ ਬਰਦਾਸ਼ਤ ਕੀਤਾ ਸੀ। ਉਹਨੇ ਮੈਨੂੰ ਇੰਨਾ ਪਿਆਰ ਕੀਤਾ ਕਿ ਆਪਣਾ ਆਪ ਉਹਦੇ ਹਵਾਲੇ ਮੈਂ ਕਰ ਦਿੱਤਾ। ਮੈਨੂੰ ਏਦਾਂ ਲੱਗਿਆ ਜਿੱਦਾਂ ਉਹ ਬੜੇ ਹੀ ਟਾਈਮ ਤੋਂ ਪਿਆਸਾ ਸੀ ਤੇ ਸਾਰੀ ਰਾਤ ਮੇਰੇ ਤੇ ਟੁੱਟ ਕੇ ਪੈ ਗਿਆ ਸੀ। ਮੇਰਾ ਤਾਂ ਜੀਣਾ ਹਰਾਮ ਹੋ ਗਿਆ ਸੀ ਜਦੋਂ ਉਹਦੇ ਪਿਆਸੇ ਪਿਆਰ ਨੇ ਮੇਰਾ ਸਾਹ ਲੈਣਾ ਵੀ ਔਖਾ ਕਰ ਦਿੱਤਾ। ਜਿੱਦਾਂ ਮੀਂਹ ਪੈਣ ਤੋਂ ਬਾਅਦ ਪਿਆਰੀਆਂ ਜਿਹੀਆਂ ਕਲੀਆਂ ਖਿਲ ਕੇ ਗੁਲਾਬ ਬਣ ਜਾਂਦੀਆਂ, ਉਸੇ ਤਰ੍ਹਾਂ ਮੈਂ ਵੀ ਖਿਲ ਕੇ ਗੁਲਾਬ ਬਣ ਗਈ ਸੀ। ਸਵੇਰੇ ਮਸਾਂ ਹੀ ਮੇਰੀ ਅੱਖ ਖੁੱਲੀ ਸੀ। ਮੇਰੇ ਪੇਟ ਵਿੱਚ ਦਰਦ ਨੇ ਤਾਂ ਮੇਰੀ ਜਾਨ ਹੀ ਕੱਢ ਦਿੱਤੀ ਸੀ। ਮਸਾਂ ਹੀ ਮੈਂ ਇਸ ਦਰਦ ਨੂੰ ਬਰਦਾਸ਼ਤ ਕੀਤਾ ਸੀ। ਸੁਹਾਗਰਾਤ ਵਿੱਚ ਕੀ ਹੁੰਦਾ ਹੈ ਇਹ ਤਾਂ ਮੈਨੂੰ ਪਤਾ ਸੀ, ਪਰ ਇਹ ਨਹੀਂ ਪਤਾ ਸੀ ਕਿ ਪਿਆਰ ਦੇ ਨਾਲ ਨਾਲ ਤਕਲੀਫ ਵੀ ਹੁੰਦੀ ਹੈ ਤੇ ਇਹ ਤਕਲੀਫ ਔਰਤਾਂ ਦੇ ਹੀ ਹਿੱਸੇ ਆਉਂਦੀ ਹੈ। ਮੈਂ ਮਸਾਂ ਹੀ ਉੱਠੀ ਸੀ। ਮੇਰੀ ਭੈਣ ਨੇ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਦੂਜੀ ਸਵੇਰ ਨੂੰ ਤੜਕੇ ਤਿਆਰ ਹੋ ਕੇ ਰੋਟੀ ਖਾਣ ਦੇ ਲਈ ਆਪ ਹੀ ਥੱਲੇ ਚਲੀ ਜਾਈਂ, ਤਾਂ ਕਿ ਤੇਰੇ ਘਰ ਵਾਲੇ ਨੂੰ ਵੀ ਜ਼ਿਆਦਾ ਪ੍ਰੋਬਲਮ ਨਾ ਆਵੇ ਤੇ ਤੈਨੂੰ ਵੀ ਸ਼ਰਮਾਉਣ ਦੀ ਲੋੜ ਨਾ ਪਵੇ। ਇਹ ਸੁਣ ਕੇ ਤਾਂ ਮੈਨੂੰ ਸ਼ਰਮ ਆਉਣ ਲੱਗ ਪਈ ਸੀ। ਇਸ ਲਈ ਮੈਂ ਸੋਚਿਆ ਕਿ ਮੇਰੀ ਭੈਣ ਸਹੀ ਕਹਿੰਦੀ ਸੀ। ਮੇਰੇ ਘਰ ਵਾਲੇ ਨੇ ਅਲੱਗ ਫਲੈਟ ਲੈ ਲਿਆ ਸੀ ਤੇ ਮੇਰੇ ਸਹੁਰਿਆਂ ਨੇ ਆਉਣਾ ਸੀ। ਇਸ ਲਈ ਆਉਣ ਤੋਂ ਪਹਿਲਾਂ ਹੀ ਮੈਂ ਤਿਆਰ ਹੋ ਕੇ ਰਹਿਣਾ ਸੀ ਤੇ ਆਪਣੇ ਕਮਰੇ ਨੂੰ ਵੀ ਸਵਾਰਨਾ ਸੀ, ਕਿਉਂਕਿ ਰਾਤ ਨੂੰ ਜੋ ਮੇਰੇ ਤੇ ਮੇਰੇ ਘਰ ਵਾਲੇ ਦੇ ਵਿੱਚ ਹੋਇਆ ਸੀ, ਉਹਦੇ ਕਰਕੇ ਮੇਰਾ ਹੀ ਬੁਰਾ ਹਾਲ ਨਹੀਂ ਹੋਇਆ ਸੀ, ਸਗੋਂ ਕਮਰੇ ਦੀ ਵੀ ਹਾਲਤ ਖਰਾਬ ਹੋ ਗਈ ਸੀ। ਬੈੱਡ ਸ਼ੀਟ ਵੀ ਹੇਠਾਂ ਡਿੱਗੀ ਹੋਈ ਸੀ, ਚਾਰੇ ਪਾਸੇ ਫੁੱਲ ਖਿਲਰੇ ਹੋਏ ਸੀ, ਵਿਆਹ ਵਾਲੇ ਕੱਪੜੇ ਵੀ ਸੋਫਿਆਂ ਤੇ ਖਿਲਰੇ ਹੋਏ ਸੀ। ਸਾਰੀ ਰਾਤ ਪਤਾ ਨਹੀਂ ਕਿੱਥੇ ਕਿੱਥੇ ਸੀ, ਜਦ ਕਿ ਮੈਂ ਹਜੇ ਵੀ ਨਾਈਟੀ ਵਿੱਚ ਹੀ ਲੰਮੇ ਪਈ ਹੋਈ ਸੀ। ਮੈਂ ਸੋਚਿਆ ਕਿ ਫਰੈਸ਼ ਹੋਣ ਤੋਂ ਬਾਅਦ ਕਮਰੇ ਦੀ ਸਫਾਈ ਕਰੂੰਗੀ, ਕਿਉਂਕਿ ਮੇਰੇ ਪੈਰਾਂ ਵਿੱਚ ਵੀ ਬਹੁਤ ਦਰਦ ਹੁੰਦਾ ਸੀ ਤੇ ਬਾਥਰੂਮ ਵਿੱਚ ਪਾਣੀ ਡਿੱਗਣ ਦੀ ਆਵਾਜ਼ ਆਉਂਦੀ ਸੀ। ਮੇਰਾ ਘਰ ਵਾਲਾ ਨਹਾਉਣ ਤਾਂ ਚਲਾ ਗਿਆ ਸੀ, ਪਰ ਉਹਦਾ ਪਿਆਰ ਯਾਦ ਕਰਕੇ ਮੈਂ ਮੁਸਕਰਾਉਣ ਲੱਗ ਪਈ ਸੀ। ਮਸਾਂ ਹੀ ਉੱਠ ਕੇ ਮੈਂ ਬੈੱਡ ਨੂੰ ਢੋਅ ਲਾ ਕੇ ਬੈਠੀ ਸੀ। ਮੈਂ ਆਪਣੀ ਧੌਣ ਤੇ ਹੱਥ ਫੇਰਿਆ ਜਿੱਥੇ ਮੇਰੇ ਘਰ ਵਾਲੇ ਨੇ ਆਪਣੇ ਪਿਆਰ ਦੇ ਨਿਸ਼ਾਨ ਛੱਡੇ ਹੋਏ ਸੀ।
ਮੈਂ ਅਕਸਰ ਹੀ ਇਹ ਨਿਸ਼ਾਨ ਆਪਣੀ ਸਹੇਲੀ ਬਲਜੀਤ ਦੇ ਵਿਆਹ ਤੋਂ ਬਾਅਦ ਦੇਖੇ ਸੀ, ਪਰ ਉਸ ਵੇਲੇ ਮੈਨੂੰ ਪਤਾ ਨਹੀਂ ਸੀ ਕਿ ਇਹ ਨਿਸ਼ਾਨ ਕਿੱਦਾਂ ਪੈਂਦੇ ਆ। ਹੁਣ ਮੈਨੂੰ ਪਤਾ ਲੱਗ ਗਿਆ ਸੀ ਕਿ ਨਿਸ਼ਾਨ ਕਿੱਦਾਂ ਪੈਂਦੇ ਆ। ਜਦੋਂ ਮੇਰੇ ਘਰ ਵਾਲੇ ਨੇ ਮੇਰੇ ਕੰਨ ਵਿੱਚ ਆ ਕੇ ਇਸ ਸਭ ਬਾਰੇ ਦੱਸਿਆ ਤੇ ਮੈਂ ਸ਼ਰਮ ਨਾਲ ਪਾਣੀ-ਪਾਣੀ ਹੋ ਗਈ ਸੀ। ਆਪਣਾ ਆਪ ਉਸ ਇਨਸਾਨ ਨੂੰ ਦੇ ਦੇਣਾ ਤੇ ਫਿਰ ਆਪਣੀ ਜ਼ਿੰਦਗੀ ਉਸ ਇਨਸਾਨ ਨੂੰ ਮੰਨ ਲੈਣਾ, ਇੱਦਾਂ ਦੇ ਸੋਹਣੇ ਸੁਪਨਿਆਂ ਦਾ ਇੰਨਾ ਵਧੀਆ ਅਹਿਸਾਸ ਸੀ ਕਿ ਮੈਨੂੰ ਹੋਰ ਕੁਝ ਸੁੱਝ ਹੀ ਨਹੀਂ ਰਿਹਾ ਸੀ। ਮੈਂ ਅੱਖਾਂ ਬੰਦ ਕਰਕੇ ਬੀਤੀ ਹੋਈ ਰਾਤ ਨੂੰ ਯਾਦ ਕਰਦੀ ਸੀ। ਜਦੋਂ ਮੇਰੀਆਂ ਨਜ਼ਰਾਂ ਉਸ ਟੇਬਲ ਤੇ ਪਈਆਂ ਤਾਂ ਜਿੱਥੇ ਮੇਰੇ ਘਰ ਵਾਲੇ ਨੇ ਆਪਣਾ ਫੋਨ ਰੱਖਿਆ ਸੀ ਤੇ ਫੋਨ ਦੀ ਸਕਰੀਨ ਵਾਰ-ਵਾਰ ਜਗਦੀ ਬੁਝਦੀ ਸੀ। ਫਿਰ ਮੈਂ ਸੋਚਿਆ ਕਿ ਇੱਦਾਂ ਤਾਂ ਫੋਨ ਚੱਲੀ ਜਾਊਗਾ ਤੇ ਸ਼ਾਇਦ ਮੇਰਾ ਘਰ ਵਾਲਾ ਕਿਸੇ ਨਾਲ ਗੱਲ ਕਰਦੇ ਕਰਦੇ ਫੋਨ ਇੱਦਾਂ ਹੀ ਰੱਖ ਗਿਆ ਸੀ। ਮੈਂ ਫੋਨ ਚਾਰਜਰ ਤੇ ਲਾਉਣ ਲਈ ਚੁੱਕਿਆ ਤੇ ਇੱਕ ਤੋਂ ਬਾਅਦ ਮੈਸੇਜ ਆਏ ਜਾਂਦੇ ਸੀ। ਮੇਰੇ ਦਿਲ ਵਿੱਚ ਆਪਣੇ ਘਰ ਵਾਲੇ ਦੇ ਲਈ ਕੋਈ ਵੀ ਸ਼ੱਕ ਨਹੀਂ ਸੀ। ਮੈਨੂੰ ਲੱਗਿਆ ਕਿ ਕੋਈ ਜ਼ਰੂਰੀ ਗੱਲ ਆ, ਇਸ ਲਈ ਵਾਰ-ਵਾਰ ਮੈਸੇਜ ਆਉਂਦੇ ਆ ਤੇ ਇਹੀ ਸੋਚ ਕੇ ਮੈਂ ਮੈਸੇਜ ਓਪਨ ਕੀਤੇ। ਮੈਨੂੰ ਨਹੀਂ ਪਤਾ ਸੀ ਕਿ ਇਹ ਮੈਸੇਜ ਮੇਰੀ ਜ਼ਿੰਦਗੀ ਖਰਾਬ ਤੇ ਬਰਬਾਦ ਕਰ ਦੇਣਗੇ। ਜਿੱਦਾਂ ਜਿੱਦਾਂ ਮੈਂ ਇੱਕ ਇੱਕ ਮੈਸੇਜ ਪੜ੍ਹਨੇ ਸ਼ੁਰੂ ਕੀਤੇ ਤੇ ਮੇਰੇ ਹੋਸ਼ ਹੀ ਉੱਡ ਗਏ। ਇਹ ਮੈਸੇਜ ਪੜ੍ਹ ਕੇ ਮੈਂ ਪ੍ਰੈਸਿੰਗ ਟੇਬਲ ਦਾ ਸਹਾਰਾ ਲੈ ਕੇ ਆਪਣੇ ਆਪ ਨੂੰ ਡਿੱਗਣ ਤੋਂ ਬਚਾਇਆ। ਮੈਨੂੰ ਕੋਈ ਹੋਸ਼ ਨਹੀਂ ਸੀ। ਜਦੋਂ ਮੈਨੂੰ ਹੋਸ਼ ਆਈ ਤੇ ਮੈਂ ਫਟਾਫਟ ਆਪਣੇ ਕੱਪੜੇ ਚੇਂਜ ਕੀਤੇ। ਕੁਝ ਦੇਰ ਬਾਅਦ ਮੈਂ ਆਪਣਾ ਫੋਨ ਲੈ ਕੇ ਕਮਰੇ ਤੋਂ ਬਾਹਰ ਆ ਗਈ ਤੇ ਕੁਝ ਚਿਰ ਬਾਅਦ ਮੈਂ ਆਪਣਾ ਫਲੈਟ ਵੀ ਛੱਡ ਦਿੱਤਾ ਸੀ। ਮੈਂ ਡਿੱਗਦੀ ਢਹਿੰਦੀ ਬੱਸ ਸਟੈਂਡ ਪਹੁੰਚ ਗਈ। ਮੇਰੀ ਹਾਲਤ ਵੇਖ ਕੇ ਗੱਡੀ ਵਾਲਾ ਵੀ ਹੈਰਾਨ ਹੋ ਗਿਆ ਸੀ। ਮੇਰੇ ਹੱਥਾਂ ਤੇ ਪੈਰਾਂ ਤੇ ਮਹਿੰਦੀ ਲੱਗੀ ਹੋਈ ਸੀ। ਮੇਰੇ ਮੂੰਹ ਤੇ ਥੋੜ੍ਹਾ ਥੋੜ੍ਹਾ ਮੇਕਅਪ ਕੀਤਾ ਹੋਇਆ ਸੀ, ਜਦ ਕਿ ਮੈਂ ਬਹੁਤ ਘਬਰਾਈ ਹੋਈ ਸੀ। ਮੈਂ ਉਹਨੂੰ ਗੱਡੀ ਚਲਾਉਣ ਲਈ ਕਿਹਾ ਤੇ ਉਹਨੇ ਗੱਡੀ ਚਲਾਉਣੀ ਸ਼ੁਰੂ ਕਰ ਦਿੱਤੀ। ਮੇਰੀਆਂ ਅੱਖਾਂ ਵਿੱਚ ਹੰਝੂ ਆਉਂਦੇ ਸੀ। ਜੋ ਮੈਂ ਮੈਸੇਜ ਪੜ੍ਹੇ ਸੀ, ਉਹਨਾਂ ਨੂੰ ਪੜ੍ਹ ਕੇ ਉਸ ਫਲੈਟ ਵਿੱਚ ਰੁਕਣਾ ਮੇਰੇ ਲਈ ਬਹੁਤ ਔਖਾ ਹੋ ਗਿਆ ਸੀ। ਪਰ ਉਸ ਤੋਂ ਅੱਗੇ ਹੋਰ ਵੀ ਪ੍ਰੋਬਲਮ ਸੀ, ਕਿਉਂਕਿ ਮੈਂ ਆਪਣੇ ਘਰ ਜਾਣਾ ਸੀ, ਕਿਉਂਕਿ ਮੈਂ ਆਪਣੇ ਘਰਦਿਆਂ ਨੂੰ ਆਪਣੇ ਘਰ ਵਾਲੇ ਦੀ ਸੱਚਾਈ ਦੱਸਣੀ ਸੀ, ਜਿਹਦੇ ਨਾਲ ਮੈਂ ਆਪਣੀ ਪਸੰਦ ਦਾ ਵਿਆਹ ਕਰਾਇਆ ਸੀ। ਕਦੀ-ਕਦੀ ਪਿਆਰ ਵੀ ਇੱਦਾਂ ਦਾ ਹੀ ਹੁੰਦਾ ਕਿ ਇਨਸਾਨ ਨੂੰ ਖੱਡ ਵਿੱਚ ਸੁੱਟ ਦਿੰਦਾ ਤੇ ਇਨਸਾਨ ਨੂੰ ਪਤਾ ਵੀ ਨਹੀਂ ਲੱਗਦਾ ਕਿ ਮੇਰੇ ਲਈ ਇਸ ਪ੍ਰੋਬਲਮ ਚੋਂ ਨਿਕਲਣਾ ਬਹੁਤ ਔਖਾ ਸੀ। ਮੇਰਾ ਚੁੱਪ ਰਹਿਣਾ ਵੀ ਖਤਰੇ ਤੋਂ ਘੱਟ ਨਹੀਂ ਸੀ। ਮੈਨੂੰ ਹਜੇ ਗੱਡੀ ਵਿੱਚ ਬੈਠੀ ਨੂੰ ਪੰਜ ਮਿੰਟ ਹੀ ਹੋਏ ਸੀ ਕਿ ਮੇਰੇ ਘਰ ਵਾਲੇ ਦਾ ਫੋਨ ਆਉਣ ਲੱਗ ਪਿਆ। ਮੇਰੇ ਹੱਥ ਪੈਰ ਕੰਬਣ ਲੱਗ ਪਏ। ਸ਼ਾਇਦ ਦੀਪ ਬਾਥਰੂਮ ਚੋਂ ਬਾਹਰ ਆ ਗਿਆ ਸੀ। ਮੈਨੂੰ ਫਲੈਟ ਵਿੱਚ ਨਾ ਦੇਖ ਕੇ ਫੋਨ ਕਰਦਾ ਸੀ। ਮੇਰੇ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਮੈਂ ਉੱਥੇ ਰੁਕਦੀ। ਮੈਂ ਆਪਣੇ ਫੋਨ ਤੇ ਬਸ ਉਹਦਾ ਨਾਮ ਦੇਖਦੀ ਸੀ, ਜਿਹਦੇ ਨਾਲ ਕੱਲ੍ਹ ਰਾਤ ਮੇਰੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੋਈ ਸੀ।
ਜਿੱਦਾਂ ਹੀ ਫੋਨ ਕੱਟਿਆ ਗਿਆ, ਮੈਂ ਫੋਨ ਬੰਦ ਕਰ ਦਿੱਤਾ। ਅੱਧੇ ਘੰਟੇ ਬਾਅਦ ਮੈਂ ਆਪਣੇ ਘਰ ਦੇ ਦਰਵਾਜ਼ੇ ਤੇ ਸੀ। ਮੇਰਾ ਭਰਾ ਮੈਨੂੰ ਇਸ ਹਾਲਤ ਵਿੱਚ ਦੇਖ ਕੇ ਹੈਰਾਨ ਹੀ ਰਹਿ ਗਿਆ ਸੀ। ਮੈਂ ਫਟਾਫਟ ਘਰ ਵੜੀ ਤੇ ਵੱਡੀ ਭੈਣ ਦੇ ਗਲੇ ਲੱਗ ਕੇ ਰੋਣ ਲੱਗ ਪਈ। ਮੈਂ ਸਾਰਾ ਸੱਚ ਆਪਣੀ ਵੱਡੀ ਭੈਣ ਨੂੰ ਦੱਸ ਦਿੱਤਾ ਸੀ। ਲਾਗੇ ਮੇਰਾ ਭਰਾ ਖੜਾ ਸੀ, ਉਹਨੇ ਵੀ ਸੁਣ ਲਿਆ ਸੀ। ਉਸ ਤੋਂ ਬਾਅਦ ਮੇਰੀ ਸਾਰੀ ਜ਼ਿੰਦਗੀ ਬਦਲ ਗਈ ਸੀ, ਕਿਉਂਕਿ ਮੇਰੇ ਭਰਾ ਨੇ। ਦੀਪ ਨਾਲ ਮੇਰੀ ਮੁਲਾਕਾਤ ਸਾਡੇ ਦਫ਼ਤਰ ਵਿੱਚ ਹੋਈ ਸੀ। ਉਹ ਬਹੁਤ ਸੋਹਣਾ ਸੀ, ਹਰ ਕੋਈ ਕੁੜੀ ਉਹਨੂੰ ਦੇਖਦੀ ਸੀ। ਮੇਰਾ ਇਹ ਹਾਲ ਸੀ ਤੇ ਪਰ ਮੈਂ ਇਹ ਗੱਲ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤੀ ਸੀ ਕਿ ਮੈਂ ਵੀ ਬਾਕੀ ਕੁੜੀਆਂ ਦੀ ਤਰ੍ਹਾਂ ਉਹਨੂੰ ਪਿਆਰ ਕਰਦੀ ਹਾਂ। ਬੌਸ ਨੇ ਮੈਨੂੰ ਕਿਹਾ ਕਿ ਦੀਪ ਨੂੰ ਸਾਰੀ ਜ਼ਿੰਮੇਵਾਰੀ ਸਮਝਾ ਦੇ। ਉਹ ਚੰਗੀ ਸ਼ਖਸੀਅਤ ਦਾ ਮਾਲਕ ਸੀ। ਦਫ਼ਤਰ ਦੀ ਹਰ ਕੁੜੀ ਉਹਨੂੰ ਦੇਖਦੀ ਸੀ। ਵੈਸੇ ਤਾਂ ਦੀਪ ਤਜਰਬੇਕਾਰ ਤੇ ਵਧੀਆ ਪੜ੍ਹਿਆ ਲਿਖਿਆ ਸੀ। ਜਿਸ ਦਿਨ ਉਹ ਮੇਰੇ ਕਮਰੇ ਵਿੱਚ ਆਇਆ ਸੀ, ਉਸ ਦਿਨ ਮੈਂ ਬਹੁਤ ਖੁਸ਼ ਸੀ, ਕਿਉਂਕਿ ਉਹਦੀ ਜ਼ਿੰਮੇਵਾਰੀ ਮੈਨੂੰ ਮਿਲੀ ਸੀ। ਸਾਰਾ ਦਿਨ ਮੈਂ ਦੀਪ ਦੇ ਕੋਲ ਰਹਿ ਕੇ ਗੁਜ਼ਾਰਿਆ ਸੀ। ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ ਸੀ ਕਿ ਉਹ ਬਾਕੀ ਮੁੰਡਿਆਂ ਨਾਲੋਂ ਕਾਫੀ ਵੱਖਰਾ ਸੀ। ਸਾਰਾ ਦਿਨ ਕੰਮ ਕਰਦਾ ਰਹਿੰਦਾ ਤੇ ਮਿਹਨਤ ਕਰਦਾ ਰਹਿੰਦਾ ਸੀ। ਪਹਿਲੇ ਦਿਨ ਸਾਡੀ ਦੋਸਤੀ ਹੋ ਗਈ ਸੀ। ਸਾਰੀਆਂ ਕੁੜੀਆਂ ਗੱਲਾਂ ਕਰਦੀਆਂ ਸੀ, ਪਰ ਮੇਰੀ ਦੀਪ ਦੇ ਨਾਲ ਦੋਸਤੀ ਹੋ ਗਈ ਸੀ। ਕੁੜੀਆਂ ਦੂਰੋਂ ਸਾਨੂੰ ਦੇਖ ਕੇ ਹੌਂਕੇ ਭਰਦੀਆਂ ਸੀ। ਅਗਲੇ ਹੀ ਦਿਨ ਦੀਪ ਨੂੰ ਸਾਰਾ ਕੰਮ ਮੈਂ ਸਮਝਾ ਦਿੱਤਾ ਤੇ ਉਸ ਨੂੰ ਸਮਝ ਵੀ ਆ ਗਿਆ ਸੀ। ਸਾਡੀ ਦੋਸਤੀ ਖਤਮ ਨਹੀਂ ਹੋਈ ਸੀ, ਟਾਈਮ ਦੇ ਨਾਲ ਨਾਲ ਵੱਧਦੀ ਜਾਂਦੀ ਸੀ। ਕਾਫੀ ਟਾਈਮ ਅਸੀਂ ਦਫ਼ਤਰ ਵਿੱਚ ਬੈਠੇ ਇੱਕ ਦੂਜੇ ਨਾਲ ਗੱਪਾਂ ਮਾਰਦੇ ਰਹਿੰਦੇ ਸੀ। ਉਹਦੀਆਂ ਗੱਲਾਂ ਇੱਦਾਂ ਦੀਆਂ ਹੁੰਦੀਆਂ ਸੀ ਕਿ ਪਤਾ ਹੀ ਨਹੀਂ ਲੱਗਦਾ ਸੀ ਕਿ ਕਦੋਂ ਸਮਾਂ ਲੰਘ ਗਿਆ। ਅਸੀਂ ਇੱਕ ਦੂਜੇ ਨੂੰ ਫੋਨ ਨੰਬਰ ਦਿੱਤਾ ਤੇ ਘਰੇ ਆ ਕੇ ਚੈਟ ਕਰਨ ਲੱਗ ਜਾਂਦੇ ਸੀ। ਸਾਡੀ ਗੱਲਬਾਤ ਇਸ ਹੱਦ ਤੱਕ ਵੱਧ ਗਈ ਸੀ ਕਿ ਮੈਂ ਪੜ੍ਹੀ ਲਿਖੀ ਤੇ ਜਵਾਨ ਸੀ, ਆਪਣੀ ਜ਼ਿੰਦਗੀ ਦਾ ਫੈਸਲਾ ਕਰਨ ਦਾ ਹੱਕ ਵੀ ਸੀ। ਕੁਝ ਦਿਨਾਂ ਬਾਅਦ ਦੀਪ ਨੇ ਮੈਨੂੰ ਵਿਆਹ ਲਈ ਕਿਹਾ ਤੇ ਮੈਨੂੰ ਕੋਈ ਇਤਰਾਜ਼ ਨਹੀਂ ਸੀ। ਮੈਂ ਉਹਦੇ ਘਰਦਿਆਂ ਦੇ ਬਾਰੇ ਪਤਾ ਕਰਨਾ ਚਾਹੁੰਦੀ ਸੀ, ਪਰ ਉਹਨੇ ਮੇਰੇ ਨਾਲ ਕੋਈ ਵੀ ਗੱਲ ਨਹੀਂ ਕੀਤੀ ਸੀ। ਉਹਨੇ ਬਸ ਇੰਨਾ ਹੀ ਦੱਸਿਆ ਸੀ ਕਿ ਉਹਦੇ ਘਰੇ ਥੋੜ੍ਹੀ ਬਹੁਤੀ ਲੜਾਈ ਹੋਈ ਸੀ, ਇਸ ਕਰਕੇ ਉਹਨੇ ਘਰੇ ਘਰ ਛੱਡ ਦਿੱਤਾ ਸੀ, ਪਰ ਦੁਬਾਰਾ ਹੁਣ ਆਪਣੀ ਮਾਂ ਦੇ ਕੋਲ ਨਹੀਂ ਉਹ ਜਾਣਾ ਚਾਹੁੰਦਾ ਸੀ। ਇਸ ਲਈ ਇਹ ਸੋਚ ਕੇ ਮੈਂ ਥੋੜ੍ਹਾ ਪਰੇਸ਼ਾਨ ਹੋ ਗਈ ਸੀ, ਕਿਉਂਕਿ ਮੇਰੇ ਭਰਾ ਨੇ ਕਦੀ ਵੀ ਇਹੋ ਜਿਹੇ ਇਨਸਾਨ ਨਾਲ ਵਿਆਹ ਨਹੀਂ ਕਰਨਾ ਸੀ ਜਿਹਨੇ ਗੁੱਸੇ ਨਾਲ ਆਪਣੀ ਮਾਂ ਨੂੰ ਛੱਡ ਦਿੱਤਾ ਸੀ। ਤੇ ਜਦੋਂ ਇਹ ਗੱਲ ਮੈਂ ਦੀਪ ਨਾਲ ਕੀਤੀ ਤਾਂ ਕਾਫੀ ਦੇਰ ਉਹ ਚੁੱਪ ਰਿਹਾ ਤੇ ਕਹਿਣ ਲੱਗਾ, ਜਦੋਂ ਆਪਣਾ ਵਿਆਹ ਹੋ ਜਾਊਗਾ ਤੇ ਮੈਂ ਆਪਣੀ ਮਾਂ ਦੇ ਨਾਲ ਬੋਲਚਾਲ ਕਰ ਲਊਂਗਾ, ਮੈਂ ਉਹਨਾਂ ਨੂੰ ਆਪਣੇ ਘਰੇ ਬੁਲਾ ਲਊਂਗਾ, ਤੂੰ ਵੀ ਮੇਰੇ ਨਾਲ ਚੱਲ, ਪਰ ਫਿਲਹਾਲ ਮੈਂ ਉਹਨਾਂ ਦੇ ਕੋਲ ਨਹੀਂ ਜਾਣਾ ਚਾਹੁੰਦਾ।
ਉਹ ਆਪਣੀ ਇਸ ਗੱਲ ਤੇ ਪੱਕਾ ਸੀ। ਮੈਂ ਕਿਹਾ, ਫਿਰ ਰਿਸ਼ਤਾ ਕੌਣ ਲੈ ਕੇ ਆਊਗਾ? ਉਹ ਕਹਿਣ ਲੱਗਾ, ਮੈਂ ਆਪ ਹੀ ਰਿਸ਼ਤਾ ਲੈ ਕੇ ਆਊਂਗਾ, ਮੇਰਾ ਦੋਸਤ ਤੇ ਉਹਦੀ ਘਰਵਾਲੀ ਆ ਜਾਣਗੇ। ਦੀਪ ਦੇ ਬਾਰੇ ਮੈਂ ਆਪਣੇ ਭਰਾ ਦੇ ਨਾਲ ਗੱਲ ਕੀਤੀ। ਮੇਰੇ ਮਾਂ-ਪਿਓ ਤਾਂ ਇਸ ਦੁਨੀਆ ਵਿੱਚ ਨਹੀਂ ਸੀ ਤੇ ਮੇਰਾ ਭਰਾ ਹੀ ਸੀ। ਮੇਰੀ ਵੱਡੀ ਭੈਣ ਦਾ ਵਿਆਹ ਹੋਇਆ ਸੀ, ਇਸ ਲਈ ਮੇਰੇ ਭਰਾ ਨੇ ਹੀ ਮੇਰੀ ਭੈਣ ਦਾ ਵਿਆਹ ਕੀਤਾ ਸੀ। ਜਦੋਂ ਮੈਂ ਆਪਣੇ ਭਰਾ ਨਾਲ ਗੱਲ ਕੀਤੀ ਤਾਂ ਉਹ ਚੁੱਪ ਹੋ ਗਿਆ ਸੀ। ਮੇਰਾ ਭਰਾ ਕਹਿਣ ਲੱਗਾ ਕਿ ਮੈਂ ਏਦਾਂ ਦੇ ਇਨਸਾਨ ਨਾਲ ਤੇਰਾ ਰਿਸ਼ਤਾ ਕਿੱਦਾਂ ਕਰ ਸਕਦਾ ਜੋ ਗੁੱਸੇ ਵਿੱਚ ਆਪਣੇ ਪਰਿਵਾਰ ਨੂੰ ਛੱਡ ਸਕਦਾ? ਉਹ ਗੁੱਸੇ ਵਿੱਚ ਤੇਰੇ ਨਾਲ ਕਿੱਦਾਂ ਰਹੂਗਾ? ਕਿੱਦਾਂ ਜ਼ਿੰਦਗੀ ਗੁਜ਼ਾਰੇਂਗੀ ਤੂੰ ਉਹਦੇ ਨਾਲ? ਮੇਰਾ ਭਰਾ ਬੜਾ ਸਮਝਦਾਰ ਸੀ, ਪਰ ਮੈਂ ਤਾਂ ਦੀਪ ਦੇ ਪਿਆਰ ਵਿੱਚ ਪਾਗਲ ਸੀ। ਮੈਂ ਉਹਨੂੰ ਸਮਝਾਇਆ ਕਿ ਮੈਂ ਪੜ੍ਹੀ ਲਿਖੀ ਤੇ ਸਿਆਣੀ ਕੁੜੀ ਆਂ, ਜੇ ਮੈਨੂੰ ਦੀਪ ਥੋੜ੍ਹਾ ਜਿਹਾ ਵੀ ਚੰਗਾ ਨਾ ਲੱਗਦਾ ਤੇ ਮੈਂ ਕਦੀ ਵੀ ਉਹਦੇ ਨਾਲ ਵਿਆਹ ਦੀ ਗੱਲ ਨਾ ਕਰਦੀ। ਮੇਰੇ ਪਿਆਰ ਨੂੰ ਦੇਖ ਕੇ ਮੇਰੇ ਭਰਾ ਨੇ ਦੀਪ ਨਾਲ ਮਿਲਣ ਦਾ ਫੈਸਲਾ ਕਰ ਲਿਆ ਸੀ। ਦੀਪ ਆਪਣੇ ਦੋਸਤ ਤੇ ਉਹਦੀ ਘਰਵਾਲੀ ਨੂੰ ਲੈ ਕੇ ਸਾਡੇ ਘਰ ਆ ਗਿਆ ਸੀ। ਉਹ ਨਾ ਬਸ ਚੰਗਾ ਹੀ ਸੀ, ਸਗੋਂ ਉਹਦੇ ਗੱਲ ਕਰਨ ਦਾ ਤਰੀਕਾ ਦੇਖ ਕੇ ਹਰ ਕੋਈ ਉਹਦੇ ਨਾਲ ਰਿਸ਼ਤਾ ਜੋੜਨ ਲਈ ਤਿਆਰ ਹੋ ਸਕਦਾ ਸੀ। ਮੇਰੇ ਭਰਾ ਨੇ ਬੜੇ ਤਰੀਕੇ ਨਾਲ ਗੱਲ ਕੀਤੀ ਤੇ ਵਾਰ-ਵਾਰ ਉਹਨੂੰ ਇਹੀ ਕਿਹਾ ਕਿ ਇੱਕ ਵਾਰ ਉਹ ਆਪਣੇ ਪਰਿਵਾਰ ਨਾਲ ਮਿਲਾਵੇ। ਪਰ ਦੀਪ ਨੇ ਇੱਕੋ ਗੱਲ ਹੀ ਕਹੀ ਸੀ ਕਿ ਵਿਆਹ ਤੋਂ ਬਾਅਦ ਉਹ ਮੈਨੂੰ ਮਾਂ-ਪਿਓ ਕੋਲ ਲੈ ਕੇ ਜਾਊਗਾ, ਪਰ ਵਿਆਹ ਤੋਂ ਪਹਿਲਾਂ ਉਹਨਾਂ ਨਾਲ ਕੋਈ ਵੀ ਲਿੰਕ ਨਹੀਂ ਬਣਾਉਣਾ ਚਾਹੁੰਦਾ। ਉਹਨੇ ਇਹ ਵੀ ਦੱਸਿਆ ਕਿ ਉਹਦੀ ਮਾਂ ਆਪਣੀ ਕਿਸੇ ਸਹੇਲੀ ਦੀ ਕੁੜੀ ਨਾਲ ਉਹਦਾ ਵਿਆਹ ਕਰਨਾ ਚਾਹੁੰਦੀ ਆ, ਇਸ ਲਈ ਕਿ ਉਹ ਗੁੱਸੇ ਹੋ ਕੇ ਘਰੋਂ ਆ ਗਿਆ। ਇਹ ਗੱਲ ਉਹ ਕਿਸੇ ਨੂੰ ਵੀ ਨਹੀਂ ਦੱਸਣਾ ਚਾਹੁੰਦਾ ਸੀ ਤੇ ਆਪਣੇ ਵਿਆਹ ਬਾਰੇ ਵੀ ਆਪਣੀ ਮਾਂ ਨੂੰ ਨਹੀਂ ਦੱਸਣਾ ਚਾਹੁੰਦਾ ਸੀ। ਦੀਪ ਨੇ ਮੇਰੇ ਭਰਾ ਨਾਲ ਏਦਾਂ ਗੱਲ ਕੀਤੀ ਕਿ ਮੇਰਾ ਭਰਾ ਵੀ ਮੰਨ ਗਿਆ ਤੇ ਕੁਝ ਦਿਨਾਂ ਬਾਅਦ ਹੀ ਵਿਆਹ ਰੱਖ ਦਿੱਤਾ। ਵਿਆਹ ਦੀ ਤਰੀਕ ਰੱਖਦੇ ਹੀ ਮੈਂ ਆਫਿਸ ਤੋਂ ਛੁੱਟੀ ਲੈ ਲਈ ਤੇ ਵਿਆਹ ਦੀਆਂ ਤਿਆਰੀਆਂ ਕਰਨ ਲੱਗ ਪਈ। ਜਿਨ੍ਹਾਂ ਨੂੰ ਮੇਰੇ ਵਿਆਹ ਦਾ ਪਤਾ ਲੱਗਦਾ ਸੀ, ਉਹ ਸਾਰੇ ਹੈਰਾਨ ਸੀ, ਕਿੰਨੀ ਜਲਦੀ ਦੀਪ ਦੇ ਨਾਲ ਵਿਆਹ ਦਾ ਫੈਸਲਾ ਕਿੱਦਾਂ ਕਰ ਲਿਆ, ਬਲਕਿ ਮੇਰੀ ਕਿਸਮਤ ਤੋਂ ਵੀ ਹੈਰਾਨ ਸੀ। ਮੇਰੀਆਂ ਸਹੇਲੀਆਂ ਕਹਿੰਦੀਆਂ ਸੀ ਕਿ ਤੂੰ ਬੜੀ ਵੱਡੀ ਮੱਲ ਮਾਰੀ ਆ, ਸਹੁਰਿਆਂ ਦਾ ਕੋਈ ਝੰਜਟ ਨਹੀਂ ਤੇ ਨਾ ਹੀ ਹੋਰ ਪ੍ਰੋਬਲਮ, ਪੜ੍ਹਿਆ ਲਿਖਿਆ ਸੋਹਣਾ ਮੁੰਡਾ ਬੜੀ ਕਿਸਮਤ ਨਾਲ ਮਿਲ ਗਿਆ। ਮੇਰੀਆਂ ਸਹੇਲੀਆਂ ਮੇਰੇ ਤੋਂ ਬਹੁਤ ਖੁਸ਼ ਸੀ। ਉਹਨਾਂ ਨੇ ਵਿਆਹ ਵਿੱਚ ਮੇਰਾ ਬਹੁਤ ਸਾਥ ਦਿੱਤਾ ਸੀ। ਸਾਡੇ ਘਰ ਵਿੱਚ ਹੋਰ ਕੋਈ ਵੀ ਔਰਤ ਨਹੀਂ ਸੀ। ਮੇਰੇ ਭਰਾ ਨੇ ਕਿਹਾ ਕਿ ਦੋਨਾਂ ਭੈਣਾਂ ਦਾ ਵਿਆਹ ਕਰਕੇ ਫਿਰ ਹੀ ਮੈਂ ਵਿਆਹ ਕਰਵਾਉਂਗਾ। ਮੈਨੂੰ ਤਾਂ ਬੜਾ ਮਾਣ ਸੀ ਕਿ ਮੇਰੇ ਭਰਾ ਨੇ ਹਜੇ ਤੱਕ ਵਿਆਹ ਨਹੀਂ ਕਰਵਾਇਆ ਤੇ ਸਾਡੇ ਵਿਆਹ ਤੋਂ ਬਾਅਦ ਉਹ ਵਿਆਹ ਕਰਵਾਊਗਾ ਤੇ ਉਹਨੇ ਸਾਡੇ ਲਈ ਬਹੁਤ ਕੁਝ ਕੀਤਾ। ਅਸੀਂ ਦੋਵੇਂ ਭੈਣਾਂ ਆਪਣੇ ਭਰਾ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਦੇਖਣਾ ਚਾਹੁੰਦੀਆਂ ਸੀ, ਪਰ ਸਾਨੂੰ ਕੀ ਪਤਾ ਸੀ ਕਿ ਏਦਾਂ ਦੇ ਦਿਨ ਵੀ ਦੇਖਣੇ ਪੈਂਦੇ ਆ। ਏਦਾਂ ਹੀ ਵਿਆਹ ਦੇ ਦਿਨ ਲਾਗੇ ਆ ਗਏ। ਕੁਝ ਕੁਝ ਕੁ ਦਿਨਾਂ ਬਾਅਦ ਦੀਪ ਆਪਣੇ ਦੋਸਤਾਂ ਤੇ ਹੋਰ ਰਿਸ਼ਤੇਦਾਰਾਂ ਨਾਲ ਬਰਾਤ ਲੈ ਕੇ ਆ ਗਿਆ। ਮੈਂ ਬਹੁਤ ਖੁਸ਼ ਸੀ ਕਿਉਂਕਿ ਮੇਰਾ ਪਿਆਰ ਦੀਪ ਦੇ ਰੂਪ ਵਿੱਚ ਮੈਨੂੰ ਮਿਲ ਗਿਆ ਸੀ। ਉਹਨੇ ਬਹੁਤ ਵੱਡੇ ਅਪਾਰਟਮੈਂਟ ਦਾ ਇੰਤਜ਼ਾਮ ਕੀਤਾ ਹੋਇਆ ਸੀ। ਇਸ ਅਪਾਰਟਮੈਂਟ ਉਹਨੇ ਕਿਰਾਏ ਤੇ ਲਿਆ ਸੀ। ਵਿਦਾ ਕਰਕੇ ਮੈਨੂੰ ਸਿੱਧਾ ਇੱਥੇ ਲੈ ਕੇ ਆਇਆ ਸੀ। ਉੱਥੇ ਮੈਨੂੰ ਇੱਕ ਚੀਜ਼ ਪਸੰਦ ਆਈ, ਜਿਹਨੂੰ ਦੇਖ ਕੇ ਮੈਂ ਹੈਰਾਨ ਰਹਿ ਗਈ ਸੀ। ਇਹ ਚੀਜ਼ ਤਾਂ ਮੇਰੀ ਪਸੰਦ ਦੀ ਸੀ ਆ। ਜਦੋਂ ਮੈਂ ਕਮਰੇ ਵਿੱਚ ਗਈ, ਕੁਝ ਹੀ ਦੇਰ ਬਾਅਦ ਦੀਪ ਕਮਰੇ ਵਿੱਚ ਆ ਗਿਆ। ਆਉਂਦੇ ਹੀ ਜਿੱਦਾਂ ਉਹਨੇ ਮੇਰੇ ਤੇ ਪਿਆਰ ਵਾਰਿਆ ਸੀ, ਮੈਂ ਦੁਨੀਆ ਦੀ ਸਭ ਤੋਂ ਖੁਸ਼ਕਿਸਮਤ ਕੁੜੀ ਆਪਣੇ ਆਪ ਨੂੰ ਸਮਝਦੀ ਸੀ। ਦੀਪ ਨੇ ਆਮ ਬੰਦਿਆਂ ਦੇ ਵਾਂਗੂ ਮੈਨੂੰ ਹਾਸਲ ਨਹੀਂ ਕੀਤਾ ਸੀ, ਸਗੋਂ ਬੜੇ ਅਲੱਗ ਤਰੀਕੇ ਨਾਲ ਮੇਰੇ ਨਾਲ ਰਾਤ ਮਨਾਈ ਸੀ। ਕੁਝ ਦੇਰ ਬਾਅਦ ਉਹ ਮੇਰੇ ਤੇ ਹਾਵੀ ਹੋ ਗਿਆ ਸੀ। ਮੈਂ ਉਹਨੂੰ ਕੁਝ ਵੀ ਨਹੀਂ ਕਿਹਾ, ਬਸ ਉਹਦੀ ਉਹਨੂੰ ਸਪੋਰਟ ਕਰਦੀ ਰਹੀ। ਮੈਂ ਉਹਦੀਆਂ ਮਨਮਾਨੀਆਂ ਨੂੰ ਬਰਦਾਸ਼ਤ ਕਰਦੀ ਰਹੀ। ਇੱਦਾਂ ਹੀ ਸਵੇਰ ਹੋ ਗਈ। ਸਾਰੀ ਰਾਤ ਮੈਂ ਸੁੱਤੀ ਨਹੀਂ ਸੀ। ਸਵੇਰੇ ਜੇ ਮੈਂ ਮਸਾਂ ਹੀ ਉਹਦੇ ਕੋਲ ਸੌਣ ਦੀ ਇਜਾਜ਼ਤ ਲਈ ਸੀ। ਘੰਟੇ ਕੁ ਬਾਅਦ ਮੈਨੂੰ ਜਾਗ ਆਈ, ਕਿਉਂਕਿ ਮੈਂ ਆਪਣੇ ਫੋਨ ਤੇ ਅਲਾਰਮ ਲਾਇਆ ਹੋਇਆ ਸੀ। ਜਦੋਂ ਮੈਂ ਉੱਠੀ ਤਾਂ ਮੈਨੂੰ ਬਾਥਰੂਮ ਵਿੱਚੋਂ ਪਾਣੀ ਦੀ ਆਵਾਜ਼ ਆਉਣ ਲੱਗ ਪਈ। ਮੈਂ ਹੈਰਾਨ ਸੀ ਕਿ ਮੇਰਾ ਘਰ ਵਾਲਾ ਮੇਰੇ ਤੋਂ ਪਹਿਲਾਂ ਉੱਠ ਕੇ ਹੀ ਨਹਾਉਣ ਚਲਾ ਗਿਆ। ਮੇਰੀ ਨਜ਼ਰ ਉਹਦੇ ਜਗਦੇ ਮੋਬਾਈਲ ਤੇ ਪਈ। ਮੈਂ ਉਹਦੇ ਫੋਨ ਤੇ ਆਉਂਦੇ ਮੈਸੇਜ ਪੜ੍ਹਨੇ ਸ਼ੁਰੂ ਕੀਤੇ। ਮੇਰੇ ਕੋਲ ਹੋਰ ਕੋਈ ਰਸਤਾ ਨਹੀਂ ਸੀ ਕਿ ਮੈਂ ਆਸਾਨੀ ਨਾਲ ਇਹ ਘਰ ਛੱਡ ਕੇ ਇੱਥੋਂ ਚਲੀ ਜਾਵਾਂ, ਆਪਣੇ ਘਰ ਵਾਪਸ ਪਹੁੰਚ ਜਾਵਾਂ। ਕਮਰੇ ਦਾ ਦਰਵਾਜ਼ਾ ਬਾਹਰੋਂ ਬੰਦ ਕਰਕੇ ਮੈਂ ਆਪਣਾ ਫੋਨ ਲੈ ਕੇ ਉੱਥੋਂ ਭੱਜੀ ਸੀ। ਘਰ ਪਹੁੰਚ ਕੇ ਰੋ ਰੋ ਕੇ ਮੈਂ ਆਪਣੀ ਦੀਦੀ ਨੂੰ ਆਪਣੇ ਘਰ ਵਾਲੇ ਬਾਰੇ ਸਾਰੀ ਗੱਲ ਦੱਸ ਦਿੱਤੀ ਸੀ। ਮੇਰੇ ਭਰਾ ਨੇ ਵੀ ਸੁਣ ਲਿਆ ਸੀ। ਉਹਨੂੰ ਤਾਂ ਯਕੀਨ ਨਹੀਂ ਹੁੰਦਾ ਸੀ ਕਿ ਦੀਪ ਇੰਨਾ ਘਟੀਆ ਇਨਸਾਨ ਵੀ ਹੋ ਸਕਦਾ। ਉਹ ਕਹਿਣ ਲੱਗਾ ਕਿ ਮੈਂ ਦੀਪ ਨੂੰ ਜਿਉਂਦਾ ਹੀ ਮਾਰ ਦੇਵਾਂਗਾ, ਉਹ ਮੇਰੀ ਭੈਣ ਦੇ ਨਾਲ ਇੱਦਾਂ ਦੀ ਹਰਕਤ ਕਿੱਦਾਂ ਕਰ ਸਕਦਾ। ਮੈਨੂੰ ਡਰ ਸੀ ਕਿ ਜੇ ਮੇਰਾ ਭਰਾ ਦੀਪ ਨਾਲ ਕੁਝ ਵੀ ਗਲਤ ਕਰਦਾ ਤਾਂ ਬਰਬਾਦੀ ਮੇਰੀ ਹੀ ਹੋਣੀ ਸੀ। ਮੈਂ ਆਪਣੇ ਭਰਾ ਨੂੰ ਕਿਹਾ ਕਿ ਸੋਚ ਸਮਝ ਕੇ ਕਦਮ ਚੁੱਕੀਏ, ਇਹ ਨਾ ਹੋਵੇ ਕਿ ਮੈਂ ਸਾਰੀ ਜ਼ਿੰਦਗੀ ਲਈ ਬਰਬਾਦ ਹੋ ਜਾਵਾਂ। ਮੇਰੇ ਭਰਾ ਨੇ ਮੈਨੂੰ ਤਸੱਲੀ ਦਿੱਤੀ। ਮੇਰੀ ਭੈਣ ਮੈਨੂੰ ਕਮਰੇ ਵਿੱਚ ਲਿਆਈ। ਰੋ ਰੋ ਕੇ ਮੇਰਾ ਬੁਰਾ ਹਾਲ ਹੋ ਗਿਆ ਸੀ। ਮੈਨੂੰ ਯਕੀਨ ਨਹੀਂ ਹੁੰਦਾ ਸੀ ਕਿ ਮੇਰੀ ਜ਼ਿੰਦਗੀ ਵਿੱਚ ਇਹ ਸਭ ਤੋਂ ਵੱਡਾ ਧੋਖਾ ਉਹਨੇ ਮੈਨੂੰ ਦਿੱਤਾ, ਜਿਹਨੂੰ ਮੈਂ ਸਭ ਕੁਝ ਆਪਣਾ ਮੰਨ ਲਿਆ ਸੀ। ਦੀਪ ਦੇ ਫੋਨ ਤੇ ਉਹਦੇ ਦੋਸਤ ਦੇ ਮੈਸੇਜ ਆਉਂਦੇ ਸੀ, ਜੋ ਕਹਿੰਦਾ ਸੀ ਕਿ ਰਾਤ ਭਾਬੀ ਦੇ ਵੀਡੀਓ ਬਹੁਤ ਵਧੀਆ ਸੀ, ਭਾਬੀ ਦੀ ਵੀਡੀਓ ਦੇਖ ਕੇ ਮੇਰੇ ਕੋਲ ਤਾਂ ਰਹਿ ਨਹੀਂ ਹੁੰਦਾ। ਉਸੇ ਦੋਸਤ ਦਾ ਮੈਸੇਜ ਆਇਆ ਸੀ ਕਿ ਦੇਖੀਂ, ਮੈਂ ਭਾਬੀ ਨੂੰ ਮਹਿੰਗੇ ਰੇਟ ਤੇ ਖਰੀਦ ਲਊਂਗਾ ਤੇ ਦੇਖੀਂ ਕਿੱਦਾਂ ਰੌਣਕ ਲਾਊਂਗਾ, ਜੇ ਤੇਰਾ ਦਿਲ ਭਰ ਗਿਆ ਹੋਵੇ। ਆਪਣੇ ਮਾਂ-ਪਿਓ ਦੇ ਬਹਾਨੇ ਮਿਲਾਉਣ ਦੇ ਲਈ ਉਹ ਮੇਰੇ ਅੱਡੇ ਤੇ ਲੈ ਕੇ ਆ ਜਾ, ਆਪਾਂ ਰਲ ਕੇ ਵਾਰੀ-ਵਾਰੀ ਸੁਹਾਗਰਾਤ ਮਨਾਵਾਂਗੇ, ਉਹਦੀ ਖੂਬਸੂਰਤੀ ਤੋਂ ਲੱਖਾਂ ਰੁਪਏ ਕਮਾਵਾਂਗੇ। ਉਹ ਤੇਰੇ ਪਿਆਰ ਵਿੱਚ ਪਾਗਲ ਆ, ਸਾਡੇ ਅੱਡੇ ਤੱਕ ਆਰਾਮ ਨਾਲ ਆ ਜਾਊਗੀ। ਉਹਦੇ ਤਾਂ ਅੱਗੇ ਪਿੱਛੇ ਵੀ ਕੋਈ ਨਹੀਂ, ਬਸ ਇੱਕ ਭਰਾ ਹੀ ਆ ਜੋ ਲੱਭ-ਲੱਭ ਕੇ ਥੱਕ ਜਾਊਗਾ ਤੇ ਕੁਝ ਦੇਰ ਵਿੱਚ ਹੀ ਆਪਣੀ ਭੈਣ ਨੂੰ ਭੁੱਲ ਜਾਊਗਾ ਤੇ ਸਾਡਾ ਕਾਰੋਬਾਰ ਵੀ ਵਧੀਆ ਚੱਲ ਪਊਗਾ।
ਉਹਦਾ ਦੋਸਤ ਹੋਰ ਮੈਸੇਜ ਕਰਦਾ ਸੀ ਤੇ ਮੈਂ ਉਹਦੇ ਹੋਰ ਮੈਸੇਜ ਚੈੱਕ ਕੀਤੇ, ਉਹਦੀਆਂ ਵੀਡੀਓ ਵੀ ਦੇਖੀਆਂ ਜਿਨ੍ਹਾਂ ਵਿੱਚ ਰਾਤ ਦੀ ਹਰ ਉਹ ਵੀਡੀਓ ਬਣੀ ਹੋਈ ਸੀ। ਮੇਰੇ ਘਰ ਵਾਲੇ ਨੇ ਬੜੀ ਚਲਾਕੀ ਦੇ ਨਾਲ ਕੈਮਰਾ ਪਹਿਲਾਂ ਹੀ ਫਿੱਟ ਕਰ ਦਿੱਤਾ ਸੀ। ਰਾਤ ਦੀ ਹਰ ਉਹ ਘੜੀ ਉਹਦੇ ਵਿੱਚ ਐਡ ਹੋ ਗਈ ਸੀ। ਉਹਨੇ ਆਪਣੇ ਵਿਆਹ ਦੀ ਪਹਿਲੀ ਰਾਤ ਦੀ ਵੀਡੀਓ ਆਪਣੇ ਦੋਸਤਾਂ ਨੂੰ ਸੈਂਡ ਕਰ ਦਿੱਤੀ ਸੀ। ਪਤਾ ਨਹੀਂ ਉਹ ਕੀ ਕਰਨਾ ਚਾਹੁੰਦੇ ਸੀ, ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ ਸੀ। ਪਰ ਮੈਂ ਆਪਣੇ ਘਰ ਵਾਲੇ ਤੋਂ ਬਚਣ ਦੇ ਲਈ ਫਟਾਫਟ ਉੱਥੋਂ ਭੱਜ ਗਈ। ਇਹ ਸੁਣ ਕੇ ਤਾਂ ਮੇਰੇ ਭਰਾ ਨੂੰ ਗੁੱਸਾ ਆ ਗਿਆ ਸੀ, ਪਰ ਮੈਂ ਇਹ ਨਹੀਂ ਚਾਹੁੰਦੀ ਸੀ ਕਿ ਮੇਰਾ ਭਰਾ ਗੁੱਸੇ ਵਿੱਚ ਕੁਝ ਕਰੇ ਤੇ ਸਾਰੀ ਨੌਬਤ ਮੇਰੀ ਇੱਜ਼ਤ ਤੇ ਆ ਜਾਵੇ, ਕਿਤੇ ਉਹ ਮੇਰੀਆਂ ਵੀਡੀਓ ਲੀਕ ਨਾ ਕਰ ਦੇਵੇ। ਮੇਰੇ ਘਰ ਵਾਲੇ ਨੂੰ ਲੱਗਦਾ ਸੀ ਕਿ ਮੈਂ ਗੂੜ੍ਹੀ ਨੀਂਦ ਵਿੱਚ ਸੁੱਤੀ ਹੋਈ ਹਾਂ ਤੇ ਹਜੇ ਨਹੀਂ ਉੱਠੂੰਗੀ, ਇਸ ਲਈ ਆਪਣਾ ਫੋਨ ਉਹ ਉੱਥੇ ਹੀ ਛੱਡ ਗਿਆ ਸੀ। ਉਹਨੂੰ ਨਹੀਂ ਪਤਾ ਸੀ ਕਿ ਮੈਂ ਆਪਣੇ ਫੋਨ ਤੇ ਅਲਾਰਮ ਲਾਇਆ ਹੋਇਆ ਤੇ ਇੰਨੀ ਜਲਦੀ ਉੱਠ ਸਕਦੀ ਹਾਂ। ਕੁਝ ਦੇਰ ਬਾਅਦ ਮੈਨੂੰ ਡਰਾਇੰਗ ਰੂਮ ਦੇ ਵਿੱਚੋਂ ਗੱਲਾਂ ਕਰਨ ਦੀ ਆਵਾਜ਼ ਆਈ। ਮੈਂ ਉੱਠ ਕੇ ਦੇਖਿਆ ਤਾਂ ਮੇਰੀ ਭੈਣ ਨੇ ਮੇਰੇ ਭਰਾ ਨੂੰ ਤਸੱਲੀ ਦਿੱਤੀ ਤੇ ਉਹਨੇ ਕੁਝ ਬੰਦਿਆਂ ਨੂੰ ਸੱਦਿਆ। ਕੁਝ ਕੁ ਘੰਟਿਆਂ ਬਾਅਦ ਹੀ ਦੀਪ ਦੀਆਂ ਆਵਾਜ਼ਾਂ ਆਉਣ ਲੱਗੀਆਂ। ਸ਼ਾਇਦ ਉਹਨੂੰ ਪਤਾ ਨਹੀਂ ਸੀ ਕਿ ਮੈਂ ਉਹਦਾ ਸੱਚ ਪਤਾ ਕਰ ਲਿਆ। ਜਦੋਂ ਮੇਰਾ ਭਰਾ ਉਹਨੂੰ ਪੁੱਛਣ ਲੱਗਾ ਤਾਂ ਪਹਿਲਾਂ ਤਾਂ ਉਹਨੇ ਜਵਾਬ ਦੇ ਦਿੱਤਾ, ਫਿਰ ਮੈਨੂੰ ਬਲੈਕਮੇਲ ਕਰਨ ਲੱਗ ਪਿਆ। ਜੇ ਉਹਦਾ ਫੋਨ ਨਾ ਦਿੱਤਾ ਤੇ ਉਹ ਮੇਰੀਆਂ ਵੀਡੀਓ ਵਾਇਰਲ ਕਰ ਦੇਊਗਾ। ਮੇਰੇ ਭਰਾ ਦੇ ਦੋਸਤਾਂ ਨੇ ਸਭ ਕੁਝ ਹੋਣ ਤੋਂ ਪਹਿਲਾਂ ਹੀ ਉਹਨੂੰ ਫੜ ਲਿਆ ਸੀ ਤੇ ਮੇਰੇ ਭਰਾ ਨੇ ਪੁਲਿਸ ਦੇ ਨਾਲ ਪਹਿਲਾਂ ਹੀ ਇਹ ਗੱਲ ਕਰ ਲਈ ਸੀ। ਉਹਦੇ ਖਿਲਾਫ ਪਹਿਲਾਂ ਹੀ ਰਿਪੋਰਟ ਕਰਵਾ ਦਿੱਤੀ ਸੀ। ਦੀਪ ਦੇ ਹੱਥ ਵਿੱਚ ਹੁਣ ਕੁਝ ਵੀ ਨਹੀਂ ਸੀ, ਕਿਉਂਕਿ ਉਹ ਪਹਿਲਾਂ ਹੀ ਪੁਲਿਸ ਦੇ ਕੋਲ ਪਹੁੰਚ ਗਿਆ ਸੀ। ਉਹਨੇ ਮੇਰੇ ਭਰਾ ਨੂੰ ਪੂਰਾ ਯਕੀਨ ਦਿਵਾਇਆ ਸੀ ਕਿ ਕੋਈ ਵੀ ਵੀਡੀਓ ਵਾਇਰਲ ਨਹੀਂ ਹੋਊਗੀ। ਪੁਲਿਸ ਦੀਪ ਨੂੰ ਲੈ ਗਈ ਸੀ। ਮੈਨੂੰ ਯਕੀਨ ਸੀ ਕਿ ਹੁਣ ਮੇਰੀ ਕੋਈ ਵੀ ਵੀਡੀਓ ਵਾਇਰਲ ਨਹੀਂ ਹੋਊਗੀ। ਮੇਰਾ ਦਿਲ ਛੋਟਾ ਸੀ, ਉਹਦੇ ਬਾਰੇ ਕੋਈ ਵੀ ਸੋਚ ਨਹੀਂ ਸਕਦਾ ਸੀ ਕਿ ਮੈਂ ਕਿੱਦਾਂ ਤਕਲੀਫ ਵਿੱਚੋਂ ਲੰਘਦੀ ਸੀ। ਮੇਰੇ ਭਰਾ ਨੇ ਮੇਰਾ ਤਲਾਕ ਕੁਝ ਹੀ ਦਿਨਾਂ ਵਿੱਚ ਕਰਵਾ ਦਿੱਤਾ ਸੀ। ਉਹਦਾ ਕੇਸ ਅਦਾਲਤ ਵਿੱਚ ਚੱਲਦਾ ਸੀ ਤੇ ਬਹੁਤ ਜਲਦੀ ਹੀ ਉਹਨੂੰ ਸਜ਼ਾ ਮਿਲਣ ਵਾਲੀ ਸੀ। ਮੇਰੇ ਭਰਾ ਨੇ ਉਹਦੇ ਖਿਲਾਫ ਬਹੁਤ ਮਿਹਨਤ ਦੇ ਨਾਲ ਸਬੂਤ ਇਕੱਠੇ ਕੀਤੇ ਸੀ ਤੇ ਪੁਲਿਸ ਵਾਲਿਆਂ ਨੂੰ ਵੀ ਦੇ ਦਿੱਤੇ ਗਏ ਸੀ। ਉਹਨੇ ਏਦਾਂ ਕਈ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ। ਮੈਂ ਉਹਦੀ ਪਹਿਲੀ ਤੇ ਆਖਰੀ ਘਰਵਾਲੀ ਨਹੀਂ ਸੀ। ਉਹ ਮੇਰੀਆਂ ਵਰਗੀਆਂ ਕੁੜੀਆਂ ਨੂੰ ਫਸਾ ਕੇ ਉਹਨਾਂ ਤੋਂ ਧੰਦਾ ਕਰਵਾਉਣਾ ਚਾਹੁੰਦਾ ਸੀ। ਉਹ ਤਾਂ ਰੱਬ ਦਾ ਸ਼ੁਕਰ ਸੀ ਕਿ ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ। ਅੱਜ ਇਸ ਗੱਲ ਨੂੰ ਇੱਕ ਸਾਲ ਹੋਣ ਵਾਲਾ, ਪਰ ਦੀਪ ਦਾ ਪਿਆਰ ਹਜੇ ਵੀ ਮੇਰੇ ਦਿਲ ਨੂੰ ਦੁਖੀ ਕਰ ਦਿੰਦਾ। ਕਾਸ਼ ਉਹ ਮੇਰੇ ਨਾਲ ਇਹ ਸਭ ਕੁਝ ਨਾ ਕਰਦਾ ਤਾਂ ਅਸੀਂ ਦੋਵੇਂ ਵਧੀਆ ਜ਼ਿੰਦਗੀ ਗੁਜ਼ਾਰਦੇ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਲੋਕ ਪੈਸਿਆਂ ਦੇ ਲਾਲਚ ਵਿੱਚ ਹਰ ਹੱਦਾਂ ਪਾਰ ਕਰ ਦਿੰਦੇ ਆ। ਸਾਨੂੰ ਇੱਦਾਂ ਦੇ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ ਜੋ ਸਾਨੂੰ ਪਿਆਰ ਵਿੱਚ ਫਸਾ ਕੇ ਇੱਦਾਂ ਦੇ ਕੰਮ ਕਰਦੇ ਆ।
ਤੇ ਸਾਡਾ ਉਹਨਾਂ ਵਿੱਚੋਂ ਨਿਕਲਣਾ ਵੀ ਬਹੁਤ ਔਖਾ ਹੋ ਜਾਂਦਾ। ਤੇ ਵਿਆਹ ਦਾ ਫੈਸਲਾ ਕਦੀ ਵੀ ਜਲਦਬਾਜ਼ੀ ਵਿੱਚ ਨਹੀਂ ਕਰਨਾ ਚਾਹੀਦਾ। ਇਹ ਰਿਸ਼ਤਾ ਦੋ ਜਾਣਿਆਂ ਦਾ ਨਹੀਂ, ਦੋ ਪਰਿਵਾਰਾਂ ਦਾ ਮਿਲਾਪ ਹੁੰਦਾ। ਇਸ ਲਈ ਚੰਗਾ ਇਨਸਾਨ ਚੁਣੋ ਤੇ ਉਹਦੇ ਘਰਦਿਆਂ ਨੂੰ ਵੀ ਮਿਲੋ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਜ਼ਰੂਰ ਦੱਸਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਹਾਣੀ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।